ਇਹ ਤਸਵੀਰਾਂ ਫਗਵਾੜਾ ਦੇ ਹਦੀਆਬਾਦ ਇਲਾਕੇ ਦੀਆਂ ਹਨ, ਜਿੱਥੇ ਅਣਪਛਾਤੇ ਬਾਈਕ ਸਵਾਰ ਲੁਟੇਰਿਆਂ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਦੁਕਾਨ ਅੰਦਰ ਵੜ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੀਤੀ ਗਈ ਕੋਸ਼ਿਸ਼। ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਨਰੇਸ਼ ਕੁਮਾਰ ਨੇ ਦੱਸਿਆ ਕਿ ਛੇ ਨੌਜਵਾਨ ਦੋ ਮੋਟਰਸਾਈਕਲ ਸਵਾਰ ਹੋ ਕੇ ਆਏ, ਜਿਨ੍ਹਾਂ ਵਿੱਚੋਂ ਤਿੰਨ ਨੌਜਵਾਨਾਂ ਵੱਲੋਂ ਉਹਨਾਂ ਦੀ ਦੁਕਾਨ ਅੰਦਰ ਦਾਖਲ ਹੋ ਗਏ ਤੇ ਦੁਕਾਨ ਦੇ ਗੱਲੇ ਵਿੱਚੋਂ ਕੈਸ਼ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਉਹ ਤਸਵੀਰਾਂ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਹੋਈਆਂ ਕੈਦ। ਦੇਖੋ ਕਿਸ ਤਰ੍ਹਾਂ ਦੁਕਾਨਦਾਰ ਵੱਲੋਂ ਲੁਟੇਰਿਆਂ ਨੂੰ ਅੱਗੇ ਅੱਗੇ ਭਜਾਇਆ ਗਿਆ।
ਭਾਜੀ, ਕੀ ਨਾਂ ਜੀ ਆਪਣਾ?
ਨਰੇਸ਼ ਕੁਮਾਰ ਬੋਲ ਰਿਹਾ ਜੀ ਹਦੀਆਬਾਦ ਤੋਂ।
ਹਾਂਜੀ ਸਰ, ਕੀ ਮਾਮਲਾ ਕੀ ਕਿ ਜਿਹੜਾ ਦੇਰ ਰਾਤ ਤੁਹਾਡੇ
ਛੇ ਬੰਦੇ ਆਏ ਜੀ, ਦੋ ਮੋਟਰਸਾਈਕਲਾਂ ਤੇ ਆਏ ਸੀ, ਦੂਜਾ ਮੋਟਰਸਾਈਕਲ ਹੀ ਸੀਗਾ ਉਹਨਾਂ ਦੇ, ਸਪਲੈਂਡਰ ਤੇ ਪਲਸਰ ਤੇ ਆਏ ਸੀ।
ਸਪਲੈਂਡਰ ਤੇ ਪਲਸਰ।
ਤਿੰਨ ਬੰਦੇ ਸਾਡੇ ਕੋਲ ਰੁਕ ਗਏ, ਤਿੰਨ ਬੰਦੇ ਉਹਨਾਂ ਨੇ ਨਠਾ ਦਿੱਤੇ। ਛੇ ਬੰਦੇ ਆਏ ਸੀਗੇ ਤੇ ਤਿੰਨ ਬੰਦੇ ਸਾਡੀ ਦੁਕਾਨ ਦੇ ਅੰਦਰ ਆ ਗਏ ਤੇ ਗੱਲੇ ਨੂੰ ਹੱਥ ਪਾ ਲਿਆ, ਜੋ ਸਮਾਨ ਉਹਨਾਂ ਕੋਲ ਨਿਕਲਿਆ ਲੈ ਗਏ। ਤੇ ਮੈਂ ਉਹਨਾਂ ਦੇ ਮਗਰ ਹੋ ਗਿਆ ਸੀਗਾ ਤੇ ਉਹਨਾਂ ਦਾ ਦਾਤ ਖੋਹ ਗਿਆ ਆਹ ਤੇ ਉਹਨਾਂ ਦੇ ਦੁਆਲੇ ਹੋ ਗਿਆ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਉਹਨਾਂ ਕੋਲ ਪਿਸਤੌਲ ਵੀ ਸੀਗਾ ਤੇ ਮੈਂ ਉਹਨਾਂ ਦਾ ਪਿਸਤੌਲ ਵੀ ਸੁੱਟ ਦਿੱਤਾ, ਸਭ ਕੁਝ ਖੋਹ ਲਿਆ, ਥੱਲੇ ਸਿੱਟ ਗਿਆ ਉਹ। ਉਹਨਾਂ ਦੇ ਜਦੋਂ ਮੈਂ ਦਾਤ ਦੂਤ ਮਾਰੇ ਉਹਨਾਂ ਦੇ ਖੋਹ ਕੇ ਤੇ ਫਿਰ ਦੌੜ ਗਏ। ਹੋਰ ਵੀ ਮੁੰਡੇ ਚੌਂਕ 'ਚ ਪੈ ਗਏ ਸੀ ਉਹਨਾਂ ਦੇ ਦੁਆਲੇ ਫਿਰ।
ਪਿਸਤੌਲ ਵਗੈਰਾ?
ਪਿਸਤੌਲ ਵੀ ਉਹਨਾਂ ਦਾ ਡਿੱਗ ਪਿਆ ਸੀ।
ਤੇ
ਕਿਹੜਾ ਚੁੱਕ ਕੇ ਬੰਦਾ ਲੈ ਗਿਆ ਮੈਨੂੰ ਨਹੀਂ ਪਤਾ।
ਤੇ ਕਿੰਨੇ ਕੁ ਵਜੇ ਹੋਇਆ ਹਾਦਸਾ?
ਦਸ ਵੱਜ ਕੇ ਵੀਹ ਬਾਈ ਪੱਚੀ ਮਿੰਟ ਦੇ ਜਿੰਨੇ ਵੀ ਤੀਹ ਮਿੰਟ ਤੇ।
ਹਾਂਜੀ।
ਸਾ- ਸਾਢੇ ਕੁ ਦਸ ਤੋਂ ਪਹਿਲਾਂ ਪਹਿਲਾਂ ਦੀ ਗੱਲ ਆ।
ਤੇ ਮੂੰਹ ਵਗੈਰਾ ਲਪੇਟੇ ਹੋਏ ਸੀ ਬੰਦੇ?
ਮੂੰਹ ਲਪੇਟੇ ਹੋਏ ਸੀ ਉਹਨਾਂ ਦੇ।
ਕਿੰਨੇ, ਛੇ ਛੇਆਂ ਨੇ ਮੂੰਹ ਲਪੇਟੇ ਸੀ?
ਛੇਆਂ ਨੇ ਮੂੰਹ ਲਪੇਟੇ ਸੀ, ਤਿੰਨ ਬੰਦੇ ਉਹਨਾਂ ਨੇ ਉਸ ਵੇਲੇ ਨੱਠ ਗਏ ਤੇ ਤਿੰਨ ਬੰਦੇ ਹੀ ਦੁਕਾਨ 'ਚ ਆ ਗਏ ਸੀ।
ਕੋਈ ਜਾਨੀ ਮਾਲੀ ਨੁਕਸਾਨ ਹੋਇਆ?
ਜਾਨੀ ਮਾਲੀ ਦੇਖੋ, ਸੱਟਾ ਸੁੱਟਾ ਦਾਤ ਦੂਤ ਖੋਲ ਖੋਲ ਮਾੜੀ ਮੋਟੀ ਤੇ ਮੇਰੇ ਕੱਟ ਲੱਗਿਆ ਵਾ, ਪਰ ਬਾਕੀ ਹੁਣ ਠੀਕ ਠੀਕ।
ਕੋਈ ਕੈ- ਕੈਸ਼ ਵਗੈਰਾ ਵੀ ਕੋਈ ਲੈ ਗਿਆ ਜੀ?
ਕੈਸ਼ ਗੱਲੇ 'ਚ ਲੈ ਗਿਆ ਸੀ, ਕਿੰਨੇ ਨਿਕਲ ਗਏ ਪਤਾ ਨਹੀਂ, ਕੋਈ ਪਤਾ ਨਹੀਂ ਜੀ।
ਕਿੰਨਾ ਕੁ ਕੈਸ਼? ਕੋਈ ਲਗਭਗ ਆਈਡੀਆ?
ਪੰਜ ਸੱਤ ਹਜ਼ਾਰ ਹੋ ਸਕਦਾ।
ਠੀਕ ਹੈ ਜੀ।
ਬਹੁਤਾ ਜ਼ਿਆਦਾ।
ਤੇ ਕੀ ਪ੍ਰਸ਼ਾਸਨ ਕੋ ਮੰਗ ਰੱਖਦੇ?
ਪ੍ਰਸ਼ਾਸਨ, ਉਹ ਹੋਰ ਵੀ ਲੋਕਾਂ ਵੱਲ ਗਏ ਮੈਨੂੰ ਲੱਗਦਾ।
ਪੁਲਿਸ ਆਈ ਸੀ ਮੌਕੇ ਤੇ?
ਮੋਟਰ ਤੇ ਹਾਂਜੀ ਹਾਂਜੀ ਆ ਗਏ ਸੀ।
ਦਰਖਾਸਤ ਦੇਤੀ ਪੁਲਿਸ ਨੂੰ ਆਪਾਂ?
ਹਾਂਜੀ, ਦੇਤੀ।
ਕੀ ਮੰਗ ਕਰਦੇ?
ਕੀ ਮੰਗ ਰੱਖਦੇ ਆਪਾਂ ਜੀ?
ਉਹ ਇਦਾਂ ਦੀ ਵਾਰਦਾਤਾਂ ਨਾ ਹੋਣ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ ਚੰਗੀ ਤਰ੍ਹਾਂ ਤੇ ਪੂਰੀ ਸਜ਼ਾ ਦਿੱਤੀ।
ਕੋਈ ਸੀਸੀਟੀ ਕੈਮਰੇ ਚ ਆਏ ਹੋਣ ਬੰਦੇ?
ਕੈਮਰੇ ਮੰਦਰ ਦੇ ਕੈਮਰੇ ਚ ਆਏ ਹੋਏ ਨੇ।
ਹਾਂ ਜੀ, ਆਪਣਾ?
ਐਸੇ ਗੁਰਦੇਵ ਸਿੰਘ।
ਹਾਂਜੀ, ਅੱਜ ਹਦੀਆਬਾਦ ਚੌਂਕ ਚ ਆਏ ਆ ਦੇਰ ਰਾਤ, ਕੀ ਮਾਮਲਾ ਕੀ ਸਾਰਾ ਸਰ?
ਮਾਮਲਾ ਇਹ ਜੀ, ਸਾਨੂੰ ਇਹਨਾਂ ਨੇ ਪਹਿਲਾਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਆ ਵੀ ਜਿਹੜੀ ਆ ਦੁਕਾਨ ਤੇ ਕੋਈ ਅਣਪਛਾਤੇ ਆਣ ਬੰਦੇ ਆਣ ਕੇ ਤੇ ਮਤਲਬ ਖੋਹ ਦੇ ਇਰਾਦੇ ਨਾਲ ਆਏ ਤੇ ਗੱਲਾ ਲੈ ਕੇ ਚੱਕੇ। ਮੁੜ ਕੇ ਇੱਕ ਸੌ ਬਾਰਾਂ ਤੋਂ ਬਾਅਦ ਸਾਨੂੰ ਮਤਲਬ ਕਿ ਇੱਕ ਸੌ ਬਾਰਾਂ ਦਾ ਕੰਪਲੇਂਟ ਉਹਨਾਂ ਸਾਨੂੰ ਦੱਸਿਆ ਤੇ ਅਸੀਂ ਮੌਕੇ ਤੇ ਆਏ ਆ ਤੇ ਆਣ ਕੇ ਪੁੱਛ ਦੱਸ ਕੀਤੀ ਆ। ਉਹ ਕਹਿੰਦਾ ਵੀ ਦੁਕਾਨਦਾਰ ਕਹਿ ਰਿਹਾ ਕਿ ਮੈਂ ਦੁਕਾਨ ਤੋਂ ਗੱਲਾ ਇਹਨਾਂ ਨੇ ਚੁੱਕਿਆ ਵਾ। ਛੇ ਬੰਦੇ ਆਏ ਆ, ਇੱਕ ਸਪ- ਸਪਲੈਂਡਰ ਮੋਟਰਸਾਈਕਲ ਆ ਤੇ ਇੱਕ ਅਹ, ਦੂਜਾ ਪਲਸਰ ਮੋਟਰਸਾਈਕਲ ਆ। ਗੱਲਾ ਲੈ ਕੇ ਤੇ ਬਾਹਰ ਉੱਥੋਂ ਚਲ ਗਏ ਤੇ ਜਦੋਂ ਇਹਨਾਂ ਨੇ ਮਾੜਾ ਮਾੜਾ ਰੌਲਾ ਰੱਪਾ ਪਾਇਆ ਤੇ ਗੱਲਾ ਛੱਡ ਕੇ ਭੱਜ ਗਏ ਆਪਣੇ ਫਗਵਾੜੇ ਸਾਈਡ ਸਵੇਰੇ।
ਤੇ ਸਰ?
ਹਾਂਜੀ।
ਸਰ, ਮੂੰਹ ਵਗੈਰਾ ਬੰਨੇ ਹੋਏ ਸੀ ਇਹਨਾਂ ਨੇ?
ਇਹ ਤੇ ਹੁਣ ਇਹਨਾਂ ਨੇ ਮੈਨੂੰ ਦੱਸ- ਉਹ ਕਿਤੇ ਦੱਸਿਆ ਨਹੀਂ ਵੀ ਮੂੰਹ ਬੱਧੇ ਸੀ ਜਾਂ ਖੁੱਲੇ।
ਕੋਈ ਕੈਮਰਿਆਂ ਦੇ ਵਿੱਚ ਆਏ ਜੀ?
ਕੈਮਰੇ 'ਚ ਆਏ ਆ, ਲਾਲ ਦੇ ਮੰਦਰ ਆ ਉਹਨਾਂ ਦਾ ਸਵੇਰੇ ਤ- ਵੇਖ ਲਾਂਗੇ, ਕਰਾਂਗੇ ਚੈੱਕ।
ਤੇ ਨਾਂ ਕੀ ਹੈ ਜੀ ਜਿਹੜਾ ਵਿਅਕਤੀ ਦਾ ਲੁੱਟ ਖੋਹ ਕਰਨ ਆਏ ਸੀਗੇ ਜਿਹਦੇ ਨਾਲ?
ਹਾਂਜੀ। ਨਾਂ ਨਾ ਜੀ, ਮੈਂ ਨਾਂ ਨਰੇਸ਼ ਕੁਮਾਰ, ਕਰਿਆਨੇ ਦੀ ਦੁਕਾਨ ਆ। ਬਾਕੀ ਸਵੇਰੇ ਕੈਮਰੇ ਚੈੱਕ ਕਰਾਂਗੇ, ਜੋ ਤੱਥ ਸਾਹਮਣੇ ਆਏਗਾ ਉਹਦੇ ਮੁਤਾਬਕ ਕਾਰਵਾਈ ਕਰਾਂਗੇ।